ਆਪ ਜੀ ਦਾ ਸਾਰਿਆਂ ਦਾ Punjabi Visha ਚੈਨਲ ਉੱਤੇ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਕਾਵਿ ਕਥਾ ਸੰਵੇਦਨਾ ਪੁਸਤਕ ਵਿੱਚ ਦਿੱਤੀਆਂ ਕਹਾਣੀਆਂ ਰੱਬ ਤੇ ਰੁੱਤਾਂ, ਚੰਦੋਆ, ਬਾਕੀ ਸਭ ਸੁੱਖ ਸਾਂਦ ਹੈ ਬਾਰੇ ਪੜ੍ਹਾਂਗੇ। ਇਹਨਾਂ ਤਿੰਨਾਂ ਕਹਾਣੀਆਂ ਦਾ ਵਿਸ਼ਾ ਵਸਤੂ, ਅੰਤ ਵਿੱਚ ਕੀ ਵਾਪਰਿਆ ਤੇ ਪ੍ਰਸੰਗ ਬਾਰੇ ਜਾਣਕਾਰੀ ਹਾਸਲ ਕਰਾਂਗੇ। ਸਭ ਤੋਂ ਪਹਿਲਾਂ ਕਹਾਣੀ ਹੈ ਰੱਬ ਤੇ ਰੁੱਤਾਂ। ਇਸ ਵਿੱਚ ਲੇਖਕ ਨੇ ਵਿਗਿਆਨਿਕ ਢੰਗ ਨਾਲ ਸਿਰਜੇ ਮਨੁੱਖੀ ਜੀਵਨ ਤੇ ਚੋਟ ਕਰਦਿਆਂ ਕਿਹਾ ਹੈ ਕਿ ਜੋ ਮਨੁੱਖੀ ਜੀਵਨ ਕੁਦਰਤੀ ਸਾਧਨਾਂ ਨਾਲ ਇੱਕਮਿਕ ਹੋ ਕੇ ਸੁਹਾਵਣਾ ਹੋ ਸਕਦਾ ਹੈ, ਉਹ ਵਿਗਿਆਨਿਕ ਢੰਗਾਂ ਨਾਲ ਨਹੀਂ ਹੋ ਸਕਦਾ। ਇਸ ਕਹਾਣੀ ਦੇ ਅੰਤ ਵਿੱਚ ਕੀ ਵਾਪਰਿਆ? ਚਿੜੀ ਬਣਿਆ ਰੱਬ ਉਸ ਬੰਦੇ ਨੂੰ ਬਾਰਿਸ਼ ਦਾ ਆਨੰਦ ਲੈਂਦਿਆਂ ਵੇਖਦਾ ਹੈ ਤਾਂ ਬਹੁਤ ਖੁਸ਼ ਹੁੰਦਾ ਹੈ ਤੇ ਕਹਿੰਦਾ ਹੈ ਕਿ ਬਾਕੀ ਸਾਰਿਆਂ ਲਈ ਨਾ ਸਹੀ, ਪਰ ਇੱਕ ਲਈ ਰੁੱਤਾਂ ਆਉਂਦੀਆਂ ਹੀ ਰਹਿਣਗੀਆਂ। ਤੇ ਹੁਣ ਰੱਬ ਸੋਚ ਰਿਹਾ ਸੀ ਕਿ ਵਾਪਸ ਸਵਰਗ ਵਿੱਚ ਜਾਇਆ ਜਾਵੇ ਜਾਂ ਨਾ। ਪ੍ਰਸੰਗ। ਇਹ ਸਤਰਾਂ ਸਾਡੀ ਪੰਜਾਬੀ ਦੀ ਪਾਠ ਪੁਸਤਕ ਕਾਵਿ ਕਥਾ ਸੰਵੇਦਨਾ ICSE ਦੁਆਰਾ ਨਿਰਧਾਰਤ ਪੁਸਤਕ ਵਿੱਚ ਦਿੱਤੀ ਕਹਾਣੀ ਰੱਬ ਤੇ ਰੁੱਤਾਂ ਵਿੱਚੋਂ ਲਈਆਂ ਗਈਆਂ ਨੇ। ਇਸ ਕਹਾਣੀ ਦੀ ਲੇਖਿਕਾ ਦਾ ਨਾਂ ਹੈ ਦਲੀਪ ਕੌਰ ਟਿਵਾਣਾ ਔਰ ਲੇਖਿਕਾ ਨੇ ਇਸ ਵਿੱਚ ਵਿਗਿਆਨਿਕ ਢੰਗ ਨਾਲ ਸਿਰਜੇ ਮਨੁੱਖੀ ਜੀਵਨ ਤੇ ਚੋਟ ਕਰਦਿਆਂ ਕਿਹਾ ਹੈ ਕਿ ਜੋ ਮਨੁੱਖੀ ਜੀਵਨ ਕੁਦਰਤੀ ਸਾਧਨਾਂ ਦੇ ਨਾਲ ਇੱਕਮਿਕ ਹੋ ਕੇ ਸੁਹਾਵਣਾ ਹੋ ਸਕਦਾ ਹੈ, ਉਹ ਵਿਗਿਆਨਿਕ ਢੰਗਾਂ ਨਾਲ ਨਹੀਂ ਹੋ ਸਕਦਾ। ਦੂਸਰੀ ਕਹਾਣੀ ਹੈ ਬਾਕੀ ਸਭ ਸੁੱਖ ਸਾਂਦ। ਇਸ ਦੇ ਕਹਾਣੀ ਦਾ ਵਿਸ਼ਾ, ਇਸ ਕਹਾਣੀ ਵਿੱਚ ਮੈਂ ਪਾਤਰ ਕਹਾਣੀਕਾਰ ਪਿੰਡ ਵਾਲਿਆਂ ਦੀਆਂ ਹਰ ਤਰ੍ਹਾਂ ਦੀਆਂ ਚਿੱਠੀਆਂ ਲਿਖਦਿਆਂ ਅਤੇ ਉਹਨਾਂ ਦੇ ਦੁੱਖਾਂ ਸੁੱਖਾਂ ਨੂੰ ਜਾਣਦਾ ਆਸ ਕਰਦਾ ਹੈ ਕਿ ਇਹ ਕਦੇ ਕੋਈ ਸੁਖੀ ਜੀਵਨ ਬਸਰ ਕਰਨਗੇ। ਇਸ ਨੂੰ ਆਧਾਰ ਬਣਾ ਕੇ ਕਹਾਣੀ ਜਿਹੜੀ ਹੈ ਉਹ ਲਿਖੀ ਗਈ ਹੈ। ਇਸ ਕਹਾਣੀ ਦੇ ਅੰਤ ਵਿੱਚ ਕੀ ਵਾਪਰਿਆ? ਮੋਹਨ ਸਿੰਘ ਹਰਕੌਰ ਨੂੰ ਸਾਰੀ ਚਿੱਠੀ ਪੜ੍ਹ ਕੇ ਸੁਣਾਉਂਦਾ ਹੈ ਤੇ ਅੰਤ ਵਿੱਚ ਹਰਕੌਰ ਕਹਿੰਦੀ ਹੈ ਕਿ ਹੁਣ ਲਿਖ ਦੇ, ਬਾਕੀ ਸਭ ਸੁੱਖ ਸਾਂਦ ਹੈ। ਅਜਿਹਾ ਸੁਣ ਕੇ ਲੇਖਕ ਦੇ ਹੱਥੋਂ ਕਲਮ ਡਿੱਗ ਪੈਂਦੀ ਹੈ। ਲੇਖਕ ਹਰਕੌਰ ਦੀ ਆਸ਼ਾਵਾਦੀ ਸੋਚ ਤੋਂ ਬਹੁਤ ਪ੍ਰਭਾਵਿਤ ਹੁੰਦਾ ਹੈ। ਪ੍ਰਸੰਗ। ਇਹ ਸਤਰਾਂ ਸਾਡੀ ਪੰਜਾਬੀ ਦੀ ਪਾਠ ਪੁਸਤਕ ਕਾਵਿ ਕਥਾ ਸੰਵੇਦਨਾ ICSE ਦੁਆਰਾ ਨਿਰਧਾਰਤ ਪੁਸਤਕ ਵਿੱਚ ਦਿੱਤੀ ਕਹਾਣੀ ਜਿਹੜੀ ਹੈ ਬਾਕੀ ਸਭ ਸੁੱਖ ਸਾਂਦ ਵਿੱਚੋਂ ਲਈਆਂ ਗਈਆਂ ਨੇ। ਇਸ ਕਹਾਣੀ ਦੇ ਕਹਾਣੀਕਾਰ ਦਾ ਨਾਮ ਮੋਹਨ ਸਿੰਘ ਹੈ ਔਰ ਇਸ ਕਹਾਣੀ ਵਿੱਚ ਮੈਂ ਪਾਤਰ ਕਹਾਣੀਕਾਰ ਪਿੰਡ ਵਾਲਿਆਂ ਦੀਆਂ ਹਰ ਤਰ੍ਹਾਂ ਦੀਆਂ ਚਿੱਠੀਆਂ ਲਿਖਦਿਆਂ ਤੇ ਉਹਨਾਂ ਦੇ ਦੁੱਖਾਂ ਸੁੱਖਾਂ ਨੂੰ ਜਾਣਦਾ ਆਸ ਕਰਦਾ ਹੈ ਕਿ ਇਹ ਕਦੇ ਕੋਈ ਸੁਖੀ ਜੀਵਨ ਬਸਰ ਕਰਨਗੇ। ਇਸ ਨੂੰ ਆਧਾਰ ਬਣਾ ਕੇ ਕਹਾਣੀ ਜਿਹੜੀ ਉਹ ਲਿਖੀ ਗਈ ਹੈ। ਅਗਲੀ ਕਹਾਣੀ ਹੈ ਚੰਦੋਆ। ਚੰਦੋਆ ਕਹਾਣੀ ਦਾ ਵਿਸ਼ਾ ਇਸ ਪ੍ਰਕਾਰ ਹੈ ਕਿ ਇਸ ਵਿੱਚ ਲੇਖਕ ਨੇ ਜਿਉਂ ਸਿੰਘ ਦੁਆਰਾ ਸਾਡੇ ਸਾਹਮਣੇ ਸਪਸ਼ਟ ਕਰਵਾਇਆ ਹੈ ਕਿ ਰੱਬ ਜਿਨ੍ਹਾਂ ਨੂੰ ਪੁੱਤਰ ਦਿੰਦਾ ਹੈ, ਉਹਨਾਂ ਸਾਰਿਆਂ ਕੋਲੋਂ ਚੰਦੋਏ ਨਹੀਂ ਮੰਗਦਾ, ਬਲਕਿ ਸੱਚੀ ਸ਼ਰਧਾ, ਪਿਆਰ ਤੇ ਭਰੋਸਾ ਮੰਗਦਾ ਹੈ। ਇੱਕ ਹੋਰ ਵਿਸ਼ਾ ਉੱਭਰ ਕੇ ਆਉਂਦਾ ਹੈ ਕਿ ਅਮੀਰ ਤੇ ਗਰੀਬ ਦੀ ਆਪਸ ਵਿੱਚ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ।
ਇਸ ਕਹਾਣੀ ਦੇ ਅੰਤ ਵਿੱਚ ਕੀ ਵਾਪਰਿਆ? ਜਿਉਂ ਸਿੰਘ ਤੇ ਉਸਦੀ ਪਤਨੀ ਇੰਦਰ ਕੌਰ ਆਪਣੇ ਮਾਮੇ ਮਾਮੀ ਦੀਆਂ ਕੌੜੀਆਂ ਤੇ ਕੁਸੈਲੀਆਂ ਗੱਲਾਂ ਸੁਣ ਕੇ ਪੈਰ ਪਿਛਾਂਹ ਨੂੰ ਮੋੜ ਲੈਂਦੇ ਨੇ। ਇੰਦਰ ਕੌਰ ਚੰਦੋਏ ਦਾ ਫਿਕਰ ਕਰਦੀ ਪੁੱਛਦੀ ਹੈ ਤਾਂ ਜਿਉਂ ਸਿੰਘ ਜਵਾਬ ਦਿੰਦਾ ਹੈ ਕਿ ਰੱਬ ਜਿਨ੍ਹਾਂ ਨੂੰ ਪੁੱਤਰ ਦਿੰਦਾ ਹੈ, ਉਹਨਾਂ ਕੋਲੋਂ ਚੰਦੋਏ ਨਹੀਂ ਮੰਗਦਾ, ਬਲਕਿ ਸੱਚੀ ਸ਼ਰਧਾ ਮੰਗਦਾ ਹੈ, ਸੋ ਰੱਬ ਜਿਹੜਾ ਹੈ ਭਲੀ ਕਰੇਗਾ। ਪ੍ਰਸੰਗ। ਇਹ ਸਤਰਾਂ ਸਾਡੀ ਪੰਜਾਬੀ ਦੀ ਪਾਠ ਪੁਸਤਕ ਕਾਵਿ ਕਥਾ ਸੰਵੇਦਨਾ ICSE ਦੁਆਰਾ ਨਿਰਧਾਰਤ ਪੁਸਤਕ ਵਿੱਚ ਦਿੱਤੀ ਕਹਾਣੀ ਚੰਦੋਆ ਵਿੱਚੋਂ ਲਈਆਂ ਗਈਆਂ ਨੇ। ਇਸ ਕਹਾਣੀ ਦੇ ਕਹਾਣੀਕਾਰ ਦਾ ਨਾਂ ਕਰਤਾਰ ਸਿੰਘ ਸੂਰੀ ਹੈ ਔਰ ਇਸ ਵਿੱਚ ਜਿਹੜਾ ਇਹ ਲੇਖਕ ਨੇ ਜਿਉਂ ਸਿੰਘ ਦੁਆਰਾ ਕਹਾਇਆ ਹੈ ਕਿ ਰੱਬ ਜਿਨ੍ਹਾਂ ਨੂੰ ਪੁੱਤਰ ਦਿੰਦਾ ਹੈ, ਉਹਨਾਂ ਸਾਰਿਆਂ ਕੋਲੋਂ ਚੰਦੋਏ ਨਹੀਂ ਮੰਗਦਾ, ਬਲਕਿ ਸੱਚੀ ਸ਼ਰਧਾ, ਪਿਆਰ ਤੇ ਭਰੋਸਾ ਮੰਗਦਾ ਹੈ। ਤੇ ਇੱਕ ਹੋਰ ਵਿਸ਼ਾ ਕਿ ਅਮੀਰ ਤੇ ਗਰੀਬ ਦੀ ਆਪਸ ਵਿੱਚ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ। ਧੰਨਵਾਦ।